ਸੁੱਖ ਰਤੀਏ ਵਰਗੇ ਲੋਕਾਂ ਦੇ ਬਾਰੇ ਮੈਂ ਕਦੇ ਵੀ ਵੀਡੀਓ ਬਣਾਉਣ ਦਾ ਇੱਛੁਕ ਨਹੀਂ ਹੁੰਦਾ, ਕਿਉਂਕਿ ਜਿਹੜੇ ਲੋਕ ਟੈਟੂਆਂ ਦੇ ਨਾਲ ਮੂੰਹ ਸਿਰ ਜਾਂ ਭਰੀ ਫਿਰਦੇ ਹੋਣ, ਜਿਹੜੇ ਗਾਲਾਂ ਕੱਢਦੇ ਹੋਣ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਗੰਦਮੰਦ ਬਕਦੇ ਹੋਣ, ਬੋਲਦੇ ਨਹੀਂ ਬਕਦੇ ਹੋਣ, ਉਹਨਾਂ ਦੇ ਬਾਰੇ ਮੈਂ ਕਦੇ ਵੀ ਆਪਣਾ ਵਕਤ ਜ਼ਾਇਆ ਨਹੀਂ ਕੀਤਾ। ਪਰ ਜੇਕਰ ਸੁੱਖ ਰਤੀਆ ਅੱਜ ਫੜਿਆ ਨਾ ਜਾਂਦਾ, ਉਹਦੇ ਉੱਤੇ ਕਤਲ ਦੇ ਦੋਸ਼ ਨਾ ਲੱਗਦੇ, ਸ਼ਾਇਦ ਅੱਜ ਵੀ ਆਪਾਂ ਇਹ ਵੀਡੀਓ ਦੇ ਵਿੱਚ ਗੱਲ ਸਾਂਝੀ ਨਾ ਕਰਦੇ, ਕਿਉਂਕਿ ਇੱਥੇ 3600 ਜਣਾ ਐਸਾ ਫਿਰਦਾ ਜਿਹੋ ਜਿਹਾ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਜਿਹੋ ਜਿਹਾ ਗੰਦ ਲੋਕ ਬੋਲੀ ਜਾਂਦੇ ਥੱਲੇ, ਉਹੋ ਜਿਹਾ ਲੋਕ ਗੰਦ ਜਿਹੜੇ ਆ ਉਹ ਗਾਲਾਂ ਕੱਢ ਕੱਢ ਕੇ ਉਹਨਾਂ ਨੂੰ ਪਸੰਦ ਵੀ ਕਰੀ ਜਾਂਦੇ ਆ। ਜੇ ਅੱਜ ਚੰਗੇ ਲਿਖਣ ਵਾਲਿਆਂ ਨੂੰ, ਚੰਗਾ ਬੋਲਣ ਵਾਲਿਆਂ ਨੂੰ, ਚੰਗੇ ਪੱਤਰਕਾਰਾਂ ਨੂੰ, ਸਮਾਜ ਸੇਵੀਆਂ ਨੂੰ ਓਨੇ ਫੋਲੋਅਰ ਨਹੀਂ ਮਿਲਦੇ ਜਿੰਨਾ ਗੰਦ ਬਕਣ ਵਾਲਿਆਂ ਨੂੰ ਮਿਲਦੇ, ਤਾਂ ਮਤਲਬ ਇਹ ਆ ਵੀ ਸਾਡਾ ਸਮਾਜ ਜ਼ਿਹਨੀ ਤੌਰ ਦੇ ਉੱਤੇ ਕਮਜ਼ੋਰ ਹੋ ਗਿਆ, ਇਹ ਹਿੱਲ ਗਿਆ, ਇਹ ਹੋਛਾ ਤੇ ਫੋਕਰਾ ਸਮਾਜ ਬਣ ਗਿਆ। ਖੈਰ, ਸੁੱਖ ਰਤੀਏ ਦਾ ਪੂਰਾ ਨਾਂ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਹਰਿਆਣੇ ਦੇ ਰਤੀਆ ਕਸਬੇ ਦਾ ਰਹਿਣ ਵਾਲਾ। 3 ਸਾਲ ਪਹਿਲਾਂ ਮੁੰਬਈ ਦੇ ਵਿੱਚ ਗਿਆ, ਮੈਨੂੰ ਨਹੀਂ ਸੀ ਪਤਾ। ਹਾਂ, ਇੱਕ ਦੋ ਵੀਡੀਓ ਜਾਂ ਰੀਲਾਂ ਮਾੜੀਆਂ ਮੋਟੀਆਂ ਸਾਹਮਣੇ ਆਈਆਂ, ਪਰ ਮੈਂ ਕਦੇ ਗੌਰ ਨਹੀਂ ਕੀਤੀ। ਪਰ ਜਦੋਂ ਹੁਣ ਇਹਨੇ 5 ਲੱਖ ਰੁਪਏ ਦੇ ਲਈ ਇੱਕ ਔਰਤ ਦਾ ਕਤਲ ਕੀਤਾ, ਅਵਲੀਨਾ ਕਿਸ਼ੋਰ ਸਿੰਘ ਦਾ, ਤੇ ਫਿਰ ਇਹ ਖਬਰ ਬਹੁਤ ਵੱਡੀ ਬਣ ਗਈ ਆ, ਕਿਉਂਕਿ ਮਹਾਰਾਸ਼ਟਰ ਦੀ ਪੁਲਿਸ ਤੇ ਯੂਪੀ ਦੀ ਪੁਲਿਸ ਨੇ ਸਾਂਝਾ ਐਕਸ਼ਨ ਕਰਕੇ ਇਹਨੂੰ ਤੇ ਇਹਦੇ ਮਾਮੇ ਦੇ ਪੁੱਤ ਨੂੰ ਗ੍ਰਿਫਤਾਰ ਕੀਤਾ, ਜਿਵੇਂ ਕਿ ਖਬਰਾਂ ਆਈਆਂ। ਇਹਨੇ ਕਿਉਂ ਕਤਲ ਕੀਤਾ, ਹੁਣ ਸਵਾਲ ਇਹ ਆ। ਮਾਡਲਿੰਗ ਦਾ ਚਸਕਾ, ਐਕਟਰ ਬਣਨ ਦੀ ਇੱਛਾ, ਮੁੰਬਈ ਦੇ ਵਿੱਚ ਗਿਆ, ਉੱਥੇ ਪੈਰ ਲੱਗੇ ਨਹੀਂ, ਪੈਸਿਆਂ ਦੀ ਜ਼ਰੂਰਤ ਆ, ਤੇ ਫਿਰ ਇਹ ਕਈਆਂ ਦੇ ਸੰਪਰਕ ਦੇ ਵਿੱਚ ਆਇਆ ਤੇ ਇੱਕ ਬੰਦਾ ਜਿਹਦੀ ਕਿ ਆਪਣੀ ਘਰਵਾਲੀ ਦੇ ਨਾਲ ਦਾਲ ਨਹੀਂ ਗਲਦੀ, ਕਿਸੇ ਕਾਰਨ ਕਰਕੇ ਚਲੋ ਹੋਊਗੀ ਗੱਲ, ਉਹ ਘਰ ਵਾਲੇ ਨੇ ਦਿੱਤੀ ਜੀ ਸੁਪਾਰੀ ਵੀ ਭਾਈ ਮੇਰੀ ਘਰਵਾਲੀ ਮਾਰ ਦਿਓ। ਇਹਨੇ 5 ਲੱਖ ਰੁਪਈਆ ਲੈ ਕੇ ਲੱਗੇ ਹੋਏ ਦੋਸ਼ਾਂ ਦੇ ਮੁਤਾਬਕ ਤੇ ਫਿਰ ਉਸ ਔਰਤ ਦੇ ਗਲ ਦੇ ਉੱਤੇ ਚਾਕੂ ਫੇਰ ਕੇ ਤੇ ਉਹਦਾ ਕਤਲ ਕਰ ਦਿੱਤਾ। 18 ਮਈ ਦੀ ਰਾਤ ਦੀ ਗੱਲ ਆ, ਮੁੰਬਈ ਦੀ ਇਹ ਗੱਲ ਆ, ਤੇ ਇਹਨੂੰ ਨੋਇਡਾ ਦੇ ਵਿੱਚੋਂ ਪੁਲਿਸ ਨੇ ਮਾਮੇ ਦੇ ਪੁੱਤ ਦੇ ਸਮੇਤ ਗ੍ਰਿਫਤਾਰ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸੁੱਖ ਰਤੀਏ ਨੂੰ ਇਹ ਕਰਨ ਦੀ ਲੋੜ ਕਿਉਂ ਪਈ ਸੀ? ਕੀ ਉਹ ਸੱਚੀ ਮੁੱਚੀ ਕੋਈ ਕਲਾਕਾਰ ਸੀ? ਕੀ ਉਹ ਸੱਚੀ ਮੁੱਚੀ ਕੋਈ ਮਾਡਲ ਹੈ? ਕੀ ਉਹ ਬਹੁਤ ਵਧੀਆ ਲਿਖਾਰੀ ਹੈ? ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤੁਸੀਂ ਕਾਟਾ ਫੇਰ ਲਿਓ, ਤੁਸੀਂ ਉਹਦੀਆਂ ਕਿੰਨੀਆਂ ਕੁ ਫਿਲਮਾਂ ਦੇਖੀਆਂ ਜਾਣਦੇ ਹੋ। ਪਰ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਇੰਨਾ ਤੇਜ਼ ਆ ਵੀ ਇੱਥੇ ਦੋ ਕੁੱਤੇ ਲੜੀ ਜਾਂਦੇ ਹੋਣ ਤੇ 3 ਮਿਲੀਅਨ ਉਹਨਾਂ ਨੂੰ ਵਿਊ ਹੋ ਜਾਂਦਾ, ਇੱਥੇ ਬਾਂਦਰੀ ਤੇ ਕੁੱਤੇ ਦੀ ਲੜਾਈ ਹੁੰਦੀ ਹੋਵੇ 5 ਮਿਲੀਅਨ ਲੋਕ ਉਹਨਾਂ ਨੂੰ ਵੇਖ ਲੈਂਦੇ ਆ, ਇੱਥੇ ਮੁੰਡਾ ਕੁੜੀ ਆਪਸ ਦੇ ਵਿੱਚ ਕੋਈ ਲੁੱਚੀਆਂ ਗੱਲਾਂ ਕਰਦੇ ਹੋਣ 2-3 ਮਿਲੀਅਨ ਉਹਨਾਂ ਨੂੰ ਵੀ ਦੇਖ ਲੈਂਦੇ ਆ, ਇੱਥੇ ਕੁੜੀ ਕੋਈ ਮੁੰਡੇ ਤੇ ਦੋਸ਼ ਲਾਈ ਜਾਂਦੀ ਹੋਵੇ, ਮੁੰਡਾ ਕੁੜੀ ਨੂੰ ਗਾਲਾਂ ਕੱਢੀ ਜਾਂਦਾ ਹੋਵੇ, ਧੀ ਭੈਣ ਕਰ ਰਿਹਾ ਹੋਵੇ, ਲੋਕ ਮਿਲੀਅਨਾਂ ਦੇ ਹਿਸਾਬ ਨਾਲ ਉਹਨੂੰ ਦੇਖ ਲੈਂਦੇ ਆ। ਤੇ ਇਹਦਾ ਵੀ ਲਗਭਗ ਸੁੱਖ ਰਤੀਏ ਦਾ 5.25 ਲੱਖ ਇੰਸਟਾਗ੍ਰਾਮ ਦੇ ਉੱਤੇ ਫੋਲੋਅਰ ਸੀ ਜਾਂ ਹੈ। ਹੁਣ ਉਸ ਤੋਂ ਅਗਲੀ ਗੱਲ ਇਹ ਆ, ਉਹਨੇ ਆਪਦਾ ਪੂਰਾ ਪਿੰਡਾ, ਆਪਦਾ ਮੂੰਹ ਸਿਰ ਟੈਟੂਆਂ ਨਾਲ ਭਰਵਾਇਆ, ਜਿਵੇਂ ਕਿ ਆਪਾਂ ਕਈਆਂ ਨੂੰ ਦੇਖਦੇ ਹੁੰਦੇ ਆ, ਜਿਵੇਂ ਕਿ ਬੰਬੇ ਦੇ ਵਿੱਚ ਹੁੰਦੇ ਆ। ਚਲੋ ਆਪਾਂ ਇਹਨੂੰ ਵੀ ਨਿੱਜੀ ਗੱਲ ਮੰਨ ਲੈਂਦੇ ਆ ਵੀ ਕਿਸੇ ਦਾ ਕੋਈ ਮਰਜ਼ੀ, ਉਹਦਾ ਨੱਕ, ਉਹਦਾ ਅੱਖ, ਉਹਦਾ ਮੂੰਹ, ਉਹਦਾ ਢਿੱਡ, ਉਹਦਾ ਬਾਹਾਂ ਉਹਦੀਆਂ, ਗੁੱਟ ਉਹਦੇ, ਸਾਨੂੰ ਕਿ ਜਿੱਥੇ ਮਰਜ਼ੀ ਟੈਟੂ ਫਰਵਾਵੇ, ਸਾਨੂੰ ਕਿ ਜਿੱਥੇ ਮਰਜ਼ੀ ਡਿਜ਼ਾਈਨ ਪਵਾਵੇ, ਆਪਦੀਆਂ ਕਲਾਕਾਰੀਆਂ ਕਰਾਵੇ।
ਪਰ ਪੰਜਾਬ ਦੇ ਲੋਕਾਂ ਨੇ ਉਹਨੂੰ ਕਿਸ ਤਰੀਕੇ ਨਾਲ ਮਸ਼ਹੂਰ ਕੀਤਾ, ਸਵਾਲ ਇਹ ਆ। 5.25 ਲੱਖ ਫੋਲੋਅਰ, ਤੁਸੀਂ ਚੰਗੀਆਂ ਖਬਰਾਂ ਪੇਸ਼ ਕਰਨੀਆਂ ਸ਼ੁਰੂ ਕਰ ਦੇ, ਗਾਉਣ ਵਾਲਾ ਚੰਗੇ ਗੀਤਾਂ ਦੀ ਪੇਸ਼ਕਾਰੀ ਕਰਨੀ ਸ਼ੁਰੂ ਕਰ ਦੇਵੇ, ਕੋਈ ਬੰਦਾ ਚੰਗਾ ਕੋਈ ਬੂਟੇ ਲਾਉਣੇ ਸ਼ੁਰੂ ਕਰ ਦੇਵੇ, ਕੋਈ ਧੀਆਂ ਦੇ ਵਿਆਹ ਕਰਨੇ ਸ਼ੁਰੂ ਕਰ ਦੇਵੇ, ਤੁਸੀਂ 5.25 ਲੱਖ ਉਹਦਾ ਫੋਲੋਅਰ ਨਹੀਂ ਕਰਦੇ। ਨਾ ਵੀ ਕਰੋਗੇ, ਚਲੋ ਫੋਲੋਅਰ ਦੇ ਵਿੱਚੋਂ ਰੋਟੀ ਨਹੀਂ ਮਿਲਦੀ ਹੁੰਦੀ, ਪਰ ਗੱਲ ਇਹ ਜੀ ਕਿ ਇੱਥੋਂ ਪਤਾ ਤਾਂ ਲੱਗਦਾ ਨਾ ਸਾਡਾ ਜ਼ਿਹਨੀ ਤੌਰ ਦੇ ਉੱਤੇ ਸਮਾਜ ਕਿਹੜੇ ਪਾਸੇ ਨੂੰ ਚਲਾ ਗਿਆ, ਅਸੀਂ ਮਾਨਸਿਕ ਤੌਰ ਦੇ ਉੱਤੇ ਕਿੰਨੇ ਕਮਜ਼ੋਰ ਤੇ ਕਿੰਨੇ ਬਿਮਾਰ ਤੇ ਕਿੰਨੇ ਨਿਖਿੱਧ ਹੋ ਚੁੱਕੇ ਹਾਂ ਵੀ ਇਹਨਾਂ ਲੋਕਾਂ ਨੂੰ ਵੀ ਦੇਖਦੇ ਹਾਂ। ਹੁਣ ਜਦੋਂ ਸਾਰੀ ਕਹਾਣੀ ਸਾਹਮਣੇ ਆ ਗਈ ਹੈ ਤਾਂ ਮੇਰੀ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲਨੁਮਾ ਬੇਨਤੀ ਆ, ਤੁਸੀਂ ਇੰਨੇ ਵਿਹਲੇ ਹੋ ਕਿ ਭਾਈ ਇਹਨਾਂ ਨੂੰ ਦੇਖਦੇ ਹੋ, ਤੇ ਮੇਰੀ ਤੁਹਾਨੂੰ ਇੱਕ ਬੇਨਤੀ ਇਹ ਆ, ਜਿਹੜੇ ਲੋਕ ਵੱਖ-ਵੱਖ ਸਮਾਗਮਾਂ ਦੇ ਉੱਤੇ ਇਹਨਾਂ ਵਰਗਿਆਂ ਤੋਂ ਫੀਤਾ ਕਟਵਾਉਂਦੇ ਆ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਸੁੱਖ ਰਤੀਏ ਦੇ ਕੋਲੋਂ ਕਈਆਂ ਨੇ ਫੀਤੇ ਵੀ ਕਟਵਾਏ ਸਮਾਗਮਾਂ ਦੇ। ਮਤਲਬ ਇਹ ਆ ਵੀ ਤੁਹਾਨੂੰ ਸਿਰਫ ਇੰਸਟਾਗ੍ਰਾਮ ਦੇ ਉੱਤੇ ਭਾਵੇਂ ਕੋਈ ਨੰਗਾ ਹੋ ਕੇ ਕਿਉਂ ਨਾ ਮਸ਼ਹੂਰ ਹੋਇਆ ਹੋਵੇ, ਤੇ ਭਾਵੇਂ ਕੋਈ ਲੀੜਾ ਸਮੇਤ ਹੋਇਆ ਹੋਵੇ, ਤੇ ਭਾਵੇਂ ਭੈਣਾਂ ਦੀਆਂ ਗਾਲਾਂ ਕੱਢ ਕੇ ਹੋਇਆ ਹੋਵੇ, ਤੇ ਭਾਵੇਂ ਔਰਤਾਂ ਦੇ ਨਾਲ ਹੋਇਆ ਹੋਵੇ, ਤੁਹਾਨੂੰ ਤਾਂ ਸਿਰਫ ਚਰਚਿਤ ਚਿਹਰਾ ਚਾਹੀਦਾ, ਹੋਰ ਤਾਂ ਕੁਝ ਚਾਹੀਦਾ ਨਹੀਂ। ਇੱਥੇ ਪੰਜਾਬ ਦੇ ਵਿੱਚ ਦੇਖਣ ਨੂੰ ਮੁੰਡੇ ਲੱਗਦੇ ਤੇ ਗਲਾਂ ਦੇ ਵਿੱਚ ਗੁਲਾਬੀ ਪਰਸ ਪਾਈ ਫਿਰਦੇ ਲੋਕਾਂ ਦੇ ਕੋਲੋਂ ਵੀ ਕਈ ਲੋਕ ਫੀਤੇ ਕਟਵਾਉਂਦੇ ਆ ਸਕੂਲਾਂ ਕਾਲਜਾਂ ਦੇ ਸਮਾਗਮਾਂ ਦੇ। ਉਦੋਂ ਮੈਂ ਕਹਿੰਦਾ ਜੀ ਇਹਦਾ ਸਕੂਲਾਂ ਕਾਲਜਾਂ ਵਾਲਿਆਂ ਦੀ ਮੱਤ ਮਾਰੀ ਗਈ ਆ, ਉਹਦੀ ਗਲਤੀ ਨਹੀਂ, ਇਹ ਸਾਡੀ ਗਲਤੀ ਆ। ਆਹ ਸੁੱਖ ਰਤੀਏ ਵਾਲੀ ਖਬਰ ਤੋਂ ਬਾਅਦ ਤਾਂ ਮੈਂ ਸੱਚੀ ਮੁੱਚੀ ਹੈਰਾਨ ਹੋ ਗਿਆ। ਇਹਦੇ ਚੋਂ ਦੋ ਗੱਲਾਂ ਸਾਹਮਣੇ ਆਉਂਦੀਆਂ। ਇੱਕ ਤਾਂ ਇਹ ਆ ਕਿ ਅਸੀਂ ਕਲਾਕਾਰ ਬਣਨ ਦੀ ਦੌੜ ਦੇ ਵਿੱਚ ਬੰਬੇ ਜਾਂਦੇ ਜਾਂ ਹੋਰ ਵੱਖ-ਵੱਖ ਥਾਵਾਂ ਤੇ ਜਾਂਦੇ ਆ, ਕੋਈ ਮਾੜੀ ਗੱਲ ਨਹੀਂ ਸਟਰਗਲ ਕਰਨਾ, ਸੰਘਰਸ਼ ਕਰਨਾ ਬਹੁਤ ਚੰਗੀ ਗੱਲ ਆ। ਕਈਆਂ ਦਾ ਸੰਘਰਸ਼ ਪ੍ਰਵਾਨ ਵੀ ਚੜ੍ਹ ਜਾਂਦਾ, ਕਈਆਂ ਦਾ ਨਹੀਂ ਵੀ ਚੜ੍ਹਦਾ। ਇਹ ਜ਼ਰੂਰੀ ਨਹੀਂ ਕਿ ਭਾਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਕਲਾਕਾਰ ਬਣਨ ਦੀ ਇੱਛਾ ਦੇ ਤਹਿਤ ਮੁੰਬਈ ਦੇ ਰੇਲਵੇ ਸਟੇਸ਼ਨ ਦੇ ਉੱਤੇ ਲੋਕ ਉਤਰਦੇ ਆ, ਪਰ ਉਹ ਹਜ਼ਾਰਾਂ ਦੇ ਵਿੱਚੋਂ ਹਰ ਰੋਜ਼ ਇੱਕ ਜਾਂ ਦੋ ਹੀ ਕਾਮਯਾਬੀ ਵਾਲੀ ਗੱਲ ਭਵਿੱਖ ਦੇ ਵਿੱਚ ਹਾਸਲ ਕਰਦੇ ਆ।
ਆਪਣੀ ਬੋਤਲ ਉੱਥੇ ਰਹਿ ਗਈ ਹੈ ਨਾ।